ਬਰਗਰ ਖਾਣੇ ਫालतੂ ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾ ਪੰਜਾਬ ਸੱਜਣਾ ਇੱਥੇ ਕਿੰਨੇ ਹੀ ਤਰੱਬ ਦੇ murid ਹੋਇਆ ਤੰਨਾ ਤਰੂ ਪ੍ਰਹਿਲਾਦ ਤੇ ਫਰੀਦ ਹੋਇਆ ਜੀ ਦਾ ਪਾਣੀ ਦੀ ਲਹਿਰ ਤੇ ਸਰੀਰ ਤਰ ਗਿਆ ਇਥੋਂ ਬੰਦਗੀ ਇੱਕ ਵੀਰ ਤਰ ਗਿਆ ਇੱਕ ਨਾਨਕੀ ਦਾ ਵੀਰ ਨਹੀਂ ਉਹ ਜਾਣਾ ਪੁੱਲਿਆ ਦੂਜਾ ਬਾਲਾ ਮਰਦਾਨਾ ਤੇਰੇ ਬਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ ਹਿੰਮਤ ਦਲੇਰੀ ਕੁਰਬਾਨੀ ਜਜ਼ਬਾ ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ ਬਾਬੇ ਪੁੱਲੇ ਦੀਆਂ ਕਾਫੀਆਂ ਦਾ ਪਰਿਆ ਪਠਾਰ ਸੁਲਤਾਨ ਬਾਹੂ ਹਾਸ਼ਮ ਇਹਨੇ ਕੰਕ ਸਕਾਰ ਬਾਬੂ ਜੀ ਦਾ ਸ਼ੰਦ ਚੰਗਾ ਬੱਬੇ ਸ਼ੰਕੀ ਦੀਆਂ ਵਾਰਾਂ